ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵਾਂਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ। ਆਪਣੀ ਵੀਡੀਓ ਹੈਗੀ ਅੱਜ, ਤੁਹਾਨੂੰ ਪਤਾ ਹੀ ਆ ਕਿ ਆਪਣੀਆਂ ਭੈਣਾਂ ਲਈ ਹੁੰਦੀ ਆ। ਆਪਣੀ ਵੀਡੀਓ ਹੈਗੀ cutting ਨਾਲ ਰਿਲੇਟਡ, ਜੋ ਕਿ ਆਪਾਂ ਕਰਨ ਜਾ ਰਹੇ ਹਾਂ ਅੱਜ ਸਟੇਟ ਸਲਵਾਰ ਦੀ cutting, ਜੋ ਕਿ ਤੁਹਾਨੂੰ ਆਪਾਂ ਸਾਰਾ ਦੱਸਾਂਗੇ A to Z ਵੀ ਆਪਾਂ ਜਿਵੇਂ ਸਲਵਾਰ ਦੀ cutting ਆ ਕਿਵੇਂ ਕਰਾਂਗੇ, ਠੀਕ ਆ। ਉਮੀਦ ਕਰਦੀ ਹਾਂ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੋਣੀਆਂ ਤੇ ਸਮਝ ਆਉਂਦੀ ਹੋਊਗੀ, ਠੀਕ ਆ। ਲਓ ਜੀ, ਆਪਾਂ ਹੁਣ ਕਰਨ ਲੱਗੇ ਹਾਂ cutting ਸਟੇਟ ਸਲਵਾਰ ਦੀ। ਤੇ ਆਹ ਦੇਖੋ, ਆਪਾਂ ਇਹਨੂੰ ਨਾ ਫੋਲਡ ਕਰ ਲੈਣਾ ਐਵੇਂ, ਪਹਿਲਾਂ ਇੱਕ ਵਾਰੀ ਕਰਕੇ ਫਿਰ ਦੂਸਰੀ ਵਾਰੀ ਡਬਲ ਫੋਲਡ ਕਰਨਾ। ਜਿਹੜਾ ਖੁੱਲ੍ਹੀ ਸਾਈਡ ਆ ਉਹ ਆਪਾਂ ਆਪਣੀ ਸਾਈਡ ਰੱਖਣੀ ਆ ਤੇ ਆਪਾਂ ਅੱਗੋਂ ਥੋੜ੍ਹਾ ਜਿਹਾ ਇੱਕੋ ਜਿਹਾ ਕਰ ਲੈਣਾ। ਤੇ ਆਪਾਂ ਲੰਬਾਈ ਤੁਹਾਨੂੰ ਦੱਸਦੀ ਹਾਂ ਇਹਦੀ ਕਿੰਨੀ ਆ ਸਲਵਾਰ ਦੀ, ਠੀਕ ਆ। ਲਓ ਜੀ, ਐਵੇਂ ਫੋਲਡ ਕਰਕੇ ਤੁਸੀਂ ਫੇਰ ਕੱਪੜੇ ਦੀ ਆ ਜਿਹੜੀ ਕਿ cutting ਆ ਕਰਨੀ ਆ, ਠੀਕ ਆ। ਇੱਕੋ ਜਿਹਾ ਸਾਰਾ ਕਰ ਲੈਣਾ। ਖੁੱਲ੍ਹਾ ਪਾਸਾ ਜਿਹੜਾ ਆਪਾਂ ਆਪਣੀ ਸਾਈਡ ਰੱਖਣਾ। ਦੇਖੋ, ਚਾਰ ਹੋ ਗਈਆਂ ਇਹਦੀਆਂ ਸਾਈਡਾਂ, ਠੀਕ ਆ। ਤੇ ਹੁਣ ਆਪਾਂ ਇਹਨੂੰ ਐਂਚੀ ਟੇਪ ਨਾਲ ਜਿੰਨੀ ਲੰਬਾਈ ਆ ਉਦੋਂ 1 ਇੰਚ ਐਕਸਟਰਾ ਰੱਖ ਕੇ cutting ਕਰਨੀ ਆ, ਕਿਉਂਕਿ ਜਿਹੜਾ ਥੋੜ੍ਹਾ ਜਿਹਾ ਅੱਧਾ ਇੰਚ ਤਾਂ ਆਪਣਾ ਪੌਂਚੇ 'ਚ ਆ ਜਾਂਦਾ ਤੇ ਅੱਧਾ ਇੰਚ ਉੱਪਰ ਵਲਾਂ 'ਚ ਆ ਜਾਂਦਾ, ਠੀਕ ਆ। ਲਓ ਜੀ, ਇਹਦੀ ਹੈਗੀ ਆ 28 ਇੰਚ ਸਾਰੀ ਸਲਵਾਰ ਹੈ ਜੀ। 32 ਇੰਚ ਆਪਾਂ ਤਿਆਰ ਕਰਨੀ ਆ, ਠੀਕ ਆ। ਦੇਖੋ, 28 ਇੰਚ ਤੇ ਆਪਾਂ ਜਿਹੜੀ ਕੀ ਆ ਮਾਰਕਿੰਗ ਕੀਤੀ ਆ। 4 ਇੰਚ ਦੀ ਆਪਾਂ ਬੈਲਟ ਲਾਵਾਂਗੇ, 3.5 4 ਇੰਚ ਦੀ ਛੋਟੀ ਬੈਲਟ ਹੀ ਲਾਵਾਂਗੇ, ਕਿਉਂਕਿ ਸਲਵਾਰ ਆ ਜਿਹੜੀ ਥੋੜ੍ਹੀ ਜਿਹੀ ਘੱਟ ਨਾਪ ਦੀ ਹੈਗੀ ਆ। ਲਓ ਜੀ, ਇੱਧਰੋਂ ਆਪਾਂ ਇੱਕ ਨਿਸ਼ਾਨ ਉਵੇਂ ਹੀ ਲਾ ਲੈਣਾ, ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਲਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਲੈਣਾ। ਜਿਹੜੀ ਸਾਈਡ ਬੰਦ ਆ ਆਪਣੀ, ਠੀਕ ਆ, ਉੱਥੋਂ ਆਪਾਂ ਪੌਂਚੇ ਦਾ ਨਿਸ਼ਾਨ ਲਾਵਾਂਗੇ। ਪੌਂਚਾ ਆਪਾਂ ਇਹਨਾਂ ਦਾ ਰੱਖਣਾ 7 ਇੰਚ, ਤਾਂ ਆਪਾਂ 8 ਇੰਚ ਤੇ ਮਾਰਕਿੰਗ ਕਰਾਂਗੇ। ਤੇ 10 ਇੰਚ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। 10 ਇੰਚ ਤੇ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। ਆਹ ਨਿਸ਼ਾਨ ਤੇ ਇਸ ਨਿਸ਼ਾਨ ਨੂੰ ਆਪਾਂ ਐਵੇਂ ਮਿਲਾ ਲਾਂਗੇ।
ਲਓ ਜੀ, ਠੀਕ ਆ। ਤੁਸੀਂ ਵੀ ਐਵੇਂ ਬਹੁਤ ਸੌਖੀ ਆ ਸਟੇਟ ਸਲਵਾਰ, satiching ਵੀ ਬਹੁਤ ਸੌਖੀ, cutting ਵੀ ਬਹੁਤ ਸੌਖੀ ਆ, ਸੌਖੇ ਜਿਹੇ ਤਰੀਕੇ ਨਾਲ cutting ਹੋ ਜਾਂਦੀ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਦੀ ਸਾਰੀ ਸਲਵਾਰ ਆ ਜਿਹੜੀ cutting ਕਰ ਸਕਦੇ ਹੋ। ਲਓ ਜੀ, ਆਪਾਂ ਇੱਥੋਂ ਪਹਿਲਾਂ ਉੱਪਰੋਂ cutting ਕਰ ਦੇਣੀ ਆ। ਠੀਕ ਆ, ਹੁਣ ਆਪਾਂ ਜਿਹੜੀ ਆਹ ਵਾਲਾ ਨਿਸ਼ਾਨ ਲਾਇਆ ਇਹਦੇ ਤੋਂ ਆਪਾਂ cutting ਕਰਨੀ ਆ। ਲਓ ਜੀ, ਠੀਕ ਆ, ਆਪਣਾ ਆਸਨ ਦੀ cutting ਹੋ ਗਈ ਆ। ਠੀਕ ਆ, ਬਸ satiching ਵੇਲੇ ਦੀਆਂ ਦੋ ਹੀ ਸੀਨਾਂ ਹੋਣਗੀਆਂ। ਲਓ ਜੀ, ਠੀਕ ਆ, ਇਹਦੇ 'ਚ ਕੋਈ ਪੌਂਚਾ ਨਹੀਂ ਪੈਂਦਾ ਹੁੰਦਾ, ਯਾਨੀ ਕਿ ਜਿਹੜਾ ਉੱਪਰ ਪਾਉਣੇ ਹੁੰਦੇ ਆ, ਸਿਰਫ ਕੁੰਦੀਆਂ ਹੀ ਹੁੰਦੀਆਂ ਇਹਦੀਆਂ। ਤੇ ਆਪਾਂ ਐਵੇਂ cutting ਕਰ ਦੇਣੀ। ਹੁਣ ਆਪਾਂ ਇਹਦੀ ਬੈਲਟ cutting ਕਰਾਂਗੇ। ਬੈਲਟ ਆਪਾਂ ਦੇਖਦੇ ਹਾਂ ਕਿੰਨੇ ਇੰਚ ਦੀ ਇਹਨਾਂ ਦੀ। ਬੈਲਟ ਕੱਟਣ ਵਾਸਤੇ ਬਹੁਤ ਸੌਖਾ ਜਿਹਾ ਤਰੀਕਾ। ਆਪਾਂ ਬੈਲਟ ਆ ਜਿਹੜੀ 7 ਇੰਚ ਦੀ ਮਤਲਬ ਕਿ ਚੌੜਾਈ ਰੱਖ ਕੇ ਕੱਟਾਂਗੇ, ਕਿਉਂਕਿ 4 ਇੰਚ ਦੀ ਪਾਉਣੀ ਆ ਤੇ 2.5 3 2.5 ਕਿ 2 2.5 ਇੰਚ ਦਾ ਆਪਣਾ ਮਤਲਬ ਉੱਪਰੋਂ ਫੋਲਡ ਹੋ ਜੂ। ਲਓ ਜੀ, ਲਓ ਜੀ, ਆਪਣੀ ਬੈਲਟ ਹੈਗੀ ਇਹਨਾਂ ਦੀ 23 ਇੰਚ ਤਿਆਰ। ਠੀਕ ਆ, ਤੇ ਇਹ ਥੋੜ੍ਹਾ ਜਿਹਾ ਘੱਟ ਆ ਆਪਣਾ, ਤੇ 7 ਇੰਚ ਦੀ ਆਪਾਂ ਚੌੜਾਈ ਰੱਖਾਂਗੇ ਤੇ ਇੱਧਰੋਂ ਵੀ 7 ਇੰਚ ਦੇ ਨਿਸ਼ਾਨ ਲਾ ਲਾਂਗੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਲਾਂਗੇ। ਲਓ ਜੀ, ਠੀਕ ਆ, ਥੋੜ੍ਹਾ ਜਿਹਾ ਆਪਣਾ ਇਹ 'ਚ ਜੋੜ ਪੈ ਜਾਊਗਾ, ਤੋ ਆਪਾਂ ਜੋੜ ਪਾ ਕੇ ਇਹਨੂੰ ਜਿੰਨੀ ਕੁ ਆਪਣੀ ਘੱਟ ਆ ਉੱਧਰੋਂ ਤਿਆਰ ਕਰ ਲਾਂਗੇ। ਆ ਆਪਣੀਆਂ ਜਿਹੜੀਆਂ ਕਿ ਸਲਵਾਰ ਨਾਲੋਂ ਬਚਿਆ ਸੀ ਇਹਦੇ 'ਚੋਂ ਹੀ ਮਤਲਬ ਹੋ ਜੂਗੀ। ਠੀਕ ਆ, ਲਓ ਜੀ,
ਇਹ ਥੋੜੀ ਆ। ਤਾਂ ਹੈ ਹੀ ਹੋ ਗਿਆ, ਉਹ ਵੀ ਗਿਆ। ਹਾਂ, ਉਹ ਬਾਕੀ ਤਾਂ ਹਾਂ।
ਲਓ ਜੀ, ਆਹ ਆਪਾਂ ਇੰਨਾ ਕੁ ਜੋੜ ਪਾ ਕੇ ਤੇ ਆਪਣਾ ਬੈਲਟ ਤਿਆਰ ਹੋ ਜੂ। ਤੇ ਵੀਡੀਓ ਤੁਹਾਨੂੰ ਉਮੀਦ ਕਰਦੀ ਹਾਂ ਸਮਝ ਆਉਂਦੀ ਹੋਊਗੀ ਆਪਾਂ, ਕਿਉਂਕਿ ਹਰ ਇੱਕ ਚੀਜ਼ ਆ ਜਿਹੜਾ ਬਰੀਕੀ ਨਾਲ ਦੱਸਿਆ ਹੋਇਆ। ਤੇ ਜੇ ਕੋਈ ਚੀਜ਼ ਨਹੀਂ ਸਮਝ ਆਉਂਦੀ, ਤੁਸੀਂ ਕਮੈਂਟ ਕਰਕੇ ਆਪਾਂ ਨੂੰ ਪੁੱਛ ਸਕਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ ਹੈ ਤੇ ਸਮਝ ਆ ਗਈ ਆ ਤੁਹਾਨੂੰ, ਠੀਕ ਆ। ਜਿਹੜਾ ਆਪਣੇ ਕੋਲੇ ਆਹ ਵਾਲਾ ਕੱਪੜਾ, ਹੁਣ ਆਪਾਂ ਇਸ ਕੱਪੜੇ ਦਾ ਐਕਸਟਰਾ ਜਿਹੜਾ ਇਹਦਾ ਆਪਾਂ ਪੌਂਚੇ ਥੱਲੇ ਜਿਹੜਾ ਕਿ ਬੁਕਰਮ ਪੇਸਟਿੰਗ ਪੱਟੀ ਲਗਾਵਾਂਗੇ, ਉਹ ਅਟੈਚ ਕਰ ਲਾਂਗੇ, ਠੀਕ ਆ। ਵੇਸਟਿੰਗ ਆਪਾਂ ਇਹਨੂੰ ਨਹੀਂ ਜਾਣ ਦੇਵਾਂਗੇ। ਲਓ ਜੀ, ਲਓ ਜੀ, ਠੀਕ ਆ। ਤੇ ਆਪਣੀ ਸਲਵਾਰ ਆ ਜਿਹੜੀ cutting ਆ ਜਿਹੜੀ ਕੰਪਲੀਟ ਹੋ ਗਈ ਆ। ਤੇ ਜੇ ਕੋਈ ਵੀ ਚੀਜ਼ ਆਪਾਂ ਨੂੰ ਨਾ ਸਮਝ ਆਈ ਹੋਵੇ ਤਾਂ ਤੁਸੀਂ ਆਪਾਂ ਨੂੰ ਕਮੈਂਟ 'ਚ ਪੁੱਛ ਸਕਦੇ ਆ। ਬਾਕੀ ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਹੋਈਆਂ cutting ਦੀਆਂ, satiching ਦੀਆਂ, ਠੀਕ ਆ। ਕਿਉਂਕਿ ਸਟੇਟ ਸਲਵਾਰ ਦੀ satiching ਵੀ ਬਹੁਤ ਜ਼ਿਆਦਾ ਸੌਖੀ ਹੈ ਤੇ cutting ਵੀ। ਜੇਕਰ ਤੁਹਾਨੂੰ satiching ਦੀ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਆਪਾਂ ਨੂੰ ਦੱਸ ਸਕਦੇ। ਲਓ ਜੀ, ਐਵੇਂ ਇਹਦੀ satiching ਹੋ ਜੂਗੀ। ਪਹਿਲਾਂ ਆਪਾਂ ਆਸਣ ਦੋਨਾਂ ਨੂੰ ਜੋੜਾਂਗੇ ਤੇ ਫਿਰ ਆਪਾਂ ਵਲ ਪਾ ਕੇ ਬੈਲਟ ਬਣਾ ਕੇ ਉੱਪਰੋਂ ਲਾਸਟ ਤੇ ਆਪਾਂ ਇਹਨਾਂ ਦੇ ਪੌਂਚੇ ਬਣਾ ਦਾਂਗੇ। ਤੇ ਬਸ ਇਹ ਧਿਆਨ ਰੱਖਣਾ ਤੁਸੀਂ, ਜਿੰਨੀ ਆਪਣੀ ਸਲਵਾਰ ਦੀ ਲੰਬਾਈ ਉਦੋਂ ਇੱਕ ਇੱਕ ਇੰਚ ਆ ਜਿਹੜਾ ਐਕਸਟਰਾ ਰੱਖਣਾ। ਤੇ 10 ਇੰਚ ਆਪਾਂ ਆਸਣ ਰੱਖਿਆ, ਪੌਂਚਾ ਜਿਹੜਾ ਆਪਣਾ 7 ਇੰਚ ਸੀ ਤੇ ਆਪਾਂ 8 ਇੰਚ ਤੇ ਨਿਸ਼ਾਨ ਲਾ ਕੇ cutting ਕੀਤੀ ਆ। ਬੈਲਟ ਵੀ 1.5 ਇੰਚ ਆਪਾਂ ਵੱਧ ਰੱਖਣੀ ਹੁੰਦੀ। ਜੇ ਆਪਣੀ 23 ਬੈਲਟ ਤਿਆਰ ਆ ਤਾਂ ਆਪਾਂ 24.5 ਇੰਚ ਤੇ cutting ਕਰਨੀ ਹੁੰਦੀ ਆ, ਠੀਕ ਆ। 1.5 ਇੰਚ ਐਕਸਟਰਾ ਰੱਖਣੀ ਆ ਤੇ ਜਿਹੜੀ ਬੈਲਟ ਦੀ ਚੌੜਾਈ ਆ ਉਹ ਆਪਾਂ 7.5 ਵੀ ਕੱਟ ਲੈਂਦੇ ਆ, 7 ਵੀ। ਜੇਕਰ 4 ਦੀ ਤਿਆਰ ਕਰਨੀ ਤਾਂ ਤੁਸੀਂ 7 ਕੱਟ ਸਕਦੇ ਹੋ। ਜੇਕਰ ਤੁਸੀਂ 5, 4.5, 5 ਦੀ ਤਿਆਰ ਕਰਨੀ ਆ ਤਾਂ ਤੁਸੀਂ 7.5 ਕੱਟਣਾ ਇਹਨੂੰ, ਠੀਕ ਆ। ਲਓ ਜੀ, ਅੱਜ ਲਈ ਇੰਨਾ ਹੀ ਕਾਫੀ ਆ।
ਪਰ ਤਾਂ ਮੌਜ ਨਾਲ ਚਾਹ ਪੀ ਜਾਂਦੀ, ਭੁੱਖ ਲੱਗ ਜਾਂਦੀ।